ਬਸ ਚੰਦ ਸਕਿੰਟਾਂ ਵਿੱਚ ਲਾਈਵ ਹੋਣ ਵਾਲੀ ਹੈ।
ਹਾਂਜੀ, ਇੱਕ ਆਹ ਸਾਡੇ ਸ਼ਨੀਦੇਵ ਦਾ ਜੀ ਆ ਛੇਵਾਂ ਗੱਲਾ ਜੀ ਇੱਥੋਂ ਪੱਟਿਆ ਹੋਇਆ, ਇਹ ਅਸੀਂ ਲਾਹ ਕੇ ਤੇ ਠੀਕ ਕਰਾਉਣਾ ਦਿੱਤਾ ਹੋਇਆ ਜੀ। ਇੱਕ ਆ ਗੱਲਾ ਜੀ ਕਾਲੀ ਮਾਤਾ ਦਾ, ਇੱਥੋਂ ਰੋਡ ਪਾਈ ਹੈ, ਇੱਥੋਂ ਰੋਡ ਪਾ ਕੇ ਇਹਨਾਂ ਨੇ ਚੱਕਿਆ, ਇਹ ਅਸੀਂ ਠੀਕ ਕਰਵਾ ਲਿਆ ਤੇ ਹੁਣ ਵੀ ਆ ਥੋੜਾ ਥੋੜਾ ਆਵੇ ਹਿੱਲ ਰਿਹਾ।
ਆ ਪੂਰਾ ਉਹਨਾਂ ਨੇ ਨਿਸ਼ਾਨ ਜਿਹੜੇ ਭੰਨਣ ਦੀ ਕੋਸ਼ਿਸ਼ ਕੀਤੀ ਹੋਇਆ।
ਆਹ ਭੰਨਣ ਵਾਲੇ ਨਿਸ਼ਾਨ ਆ ਜੀ ਇਹਨਾਂ ਦੇ।
ਕੈਮਰੇ ਲੱਗੇ ਸੀਗੇ ਜੀ।
ਕੈਮਰੇ ਬਾਬਾ ਖੇਤਰਪਾਲ ਵਾਸਤੇ ਲੱਗੇ ਸੀਗੇ ਜੀ। ਉਦੋਂ ਉਹਨਾਂ ਨੇ ਚੋਰਾਂ ਨੇ ਸਕੀਮ ਨਾਲ ਕੀ ਕੀਤਾ, DVR ਹੀ ਪੱਟ ਕੇ ਲੈ ਗਏ ਵਿੱਚੋਂ, ਰਿਕਾਰਡਿੰਗ ਵਾਲਾ ਸਿਸਟਮ ਹੀ ਕੱਢ ਕੇ ਲੈ ਗਏ ਜੀ।
ਹਾਂਜੀ।
ਔਰ ਕੈਮਰੇ ਉਹਨਾਂ ਨੇ ਪੁੱਠੇ ਕਰਤੇ ਤਾਂ ਚੱਕਦੇ, ਯਾਨੀ ਕਿ ਵੀ ਸਾਡੇ ਤੇ ਕਿਸੇ ਨੂੰ ਡਾਊਟ ਨਾ ਹੋਵੇ।
ਕੈਮਰੇ ਪੁੱਠੇ ਕਰਤੇ ਉਹਨਾਂ ਨੇ।
ਸਮਾਨ ਉਹਨਾਂ ਦਾ ਹਥਿਆਰ ਸੀਗੇ ਜਿਹੜੇ ਭੰਨਿਆ ਗੱਲਾ ਜਿਨ੍ਹਾਂ ਨਾਲ ਜੀ, ਤੇ ਉਹ ਸਮਾਨ ਉਹਨਾਂ ਦੇ ਉੱਥੇ ਪਿਆ ਹੀ ਆ ਜੀ, ਬਾਹਰ ਅਸੀਂ ਚੱਕਿਆ ਨਹੀਂ।
ਬਸ ਥੋੜੇ ਸਮਾਂ ਮੌਜੂਦ ਕੋਲੇ ਪਿਆ ਵਾ ਸਮਾਨ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਮੰਦਰਾਂ ਤੇ ਚੋਰਾਂ ਦਾ ਕਹਿਰ, ਲਗਾਤਾਰ ਦੂਜੇ ਦਿਨ ਇੱਕੋ ਮੰਦਰ ਵਿੱਚ ਭੰਨੇ ਗਏ ਗੱਲੇ, 6 ਗੱਲੇ ਭੰਨ ਕੇ ਪੈਸੇ ਕੱਢ ਕੇ ਲੈ ਗਏ ਚੋਰ। ਆਓ ਸੁਣਦੇ ਹਾਂ ਸਾਰੀ ਸਥਿਤੀ ਮੰਦਰ ਦੇ ਸੇਵਾਦਾਰਾਂ ਕੋਲੋਂ ਕਿ ਕਿਸ ਤਰ੍ਹਾਂ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ, ਕਿਸ ਤਰ੍ਹਾਂ ਮੰਦਰ ਦੇ ਵਿੱਚ ਦੇਵੀ ਦੇਵਤਿਆਂ ਕੋਲੇ ਜਿਹੜੇ ਤ੍ਰਿਸ਼ੂਲ ਤੇ ਹੋਰ ਧਾਰਮਿਕ ਚਿੰਨ੍ਹ ਹੁੰਦੇ ਆ, ਉਹਨਾਂ ਨੂੰ ਹੀ ਚੋਰਾਂ ਨੇ ਹਥਿਆਰ ਵਜੋਂ ਵਰਤਿਆ ਤੇ ਗੱਲੇ ਭੰਨਣ ਲਈ ਇਹਨਾਂ ਦੀ ਵਰਤੋਂ ਕੀਤੀ। ਬਾਅਦ ਵਿੱਚ ਇੱਥੇ ਹੀ ਛੱਡ ਕੇ ਫਰਾਰ ਹੋ ਗਏ।
ਸਾਡੇ ਮੁਹੱਲੇ ਡਾਕਟਰ ਅੰਬੇਦਕਰ ਨਗਰ ਦੋ ਵਾਕੇ ਹੋ ਗਿਆ ਜੀ। ਬਾਬਾ ਖੇਤਰਪਾਲ ਜੀ ਦਾ ਗੱਲਾ ਭੰਨਿਆ ਗਿਆ, ਉਧਰ ਮਾਤਾ ਕਾਲੀ ਜੀ ਦਾ ਗੱਲਾ ਭੰਨਿਆ ਗਿਆ। ਇੱਕ ਗੱਲਾ ਆਹ ਮੂਰਤੀਆਂ ਜੀ ਇਹਨਾਂ ਦਾ ਭੰਨਿਆ ਗਿਆ, ਇਹ ਕੱਲ ਭੰਨਿਆ ਗਿਆ ਸੀਗਾ ਜੀ। ਤੇ ਅੱਜ ਬਾਬਾ ਖੇਤਰਪਾਲ ਜੀ ਦਾ ਗੱਲਾ ਭੰਨਿਆ ਗਿਆ, ਇਹ ਵੈਲਡ ਕਰਾ ਲਿਆ, ਠੀਕ ਕਰਾ ਲਿਆ ਸੀ ਅਸੀਂ ਜੀ। ਔਰ ਅਸੀਂ
ਪੁਲਿਸ ਕੀ ਕਹਿ ਰਹੀ ਹੈ?
2 ਦਿਨ ਹੋ ਗਏ,
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਰਿਪੋਰਟ ਸਾਡੀ ਕੀਤੀ ਹੋਈ ਹੈ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਕਾਰਵਾਈ ਅਸੀਂ ਕਰਾਂਗੇ, ਬੰਦੇ ਭਾਲ ਰਹੇ ਆ ਜੀ ਉਹ, ਅਸੀਂ ਵੀ ਬੰਦਿਆਂ ਦੀ ਭਾਲ ਦੇ ਵਿੱਚ ਆ। ਜਦੋਂ ਵੀ ਸਾਨੂੰ ਕਿਸੇ ਤੇ ਸ਼ੱਕ ਹੁੰਦਾ ਹੈ ਅਸੀਂ ਉਹਨੂੰ ਅੰਦਰ ਕਰਾਵਾਂਗੇ ਜ਼ਰੂਰ, ਉੱਥੇ ਰਿਪੋਰਟ ਕਰਾਵਾਂਗੇ।
ਇਹ ਲਗਾਤਾਰ ਹੋ ਰਹੀ ਹੈ ਚੋਰੀ?
ਲਗਾਤਾਰ।
ਲਗਾਤਾਰ ਲਗਾਤਾਰ 2 ਦਿਨ।
ਲਗਾਤਾਰ ਹੀ ਹੋ ਰਹੀ ਹੈ ਜੀ, 2 ਦਿਨ ਹੋ ਗਏ ਲਗਾਤਾਰ ਚੋਰੀ ਹੋ ਰਹੀ ਹੈ ਜੀ।
ਦੋ ਵਾਰੀ ਲਗਾਤਾਰ ਹੀ ਹੋ ਗਈ।
ਬੁੱਧਵਾਰ ਇੱਧਰ ਹੋਈ ਹੈ ਤੇ ਵੀਰਵਾਰ ਨੂੰ ਬਾਬਾ ਖੇਤਰਪਾਲ ਜੀ ਦੇ ਹੋਈ।
ਪੁਲਿਸ ਪ੍ਰਸ਼ਾਸਨ ਨੂੰ ਜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਮਹੱਲਾ ਨਿਵਾਸੀਆਂ ਦੀ ਬੇਨਤੀ ਤੇ ਗੌਰ ਕਰਨ ਤੇ ਚੋਰ ਨੂੰ।
ਕੈਮਰੇ ਵਗੈਰਾ ਲੱਗੇ ਹੋਏ?
ਵੀ
ਕੈਮਰੇ ਲੱਗੇ ਸੀਗੇ ਜੀ।
ਕੈਮਰੇ ਬਾਬਾ ਖੇਤਰਪਾਲ ਵਾਸਤੇ ਲੱਗੇ ਸੀਗੇ ਜੀ। ਉਦੋਂ ਉਹਨਾਂ ਨੇ ਚੋਰਾਂ ਨੇ ਸਕੀਮ ਨਾਲ ਕੀ ਕੀਤਾ, DVR ਹੀ ਪੱਟ ਕੇ ਲੈ ਗਏ ਵਿੱਚੋਂ, ਰਿਕਾਰਡਿੰਗ ਵਾਲਾ ਸਿਸਟਮ ਹੀ ਕੱਢ ਕੇ ਲੈ ਗਏ ਜੀ।
ਹਾਂਜੀ।
ਔਰ ਕੈਮਰੇ ਉਹਨਾਂ ਨੇ ਪੁੱਠੇ ਕਰਤੇ ਤਾਂ ਚੱਕਦੇ, ਯਾਨੀ ਕਿ ਵੀ ਸਾਡੇ ਤੇ ਕਿਸੇ ਨੂੰ ਡਾਊਟ ਨਾ ਹੋਵੇ।
ਕੈਮਰੇ ਪੁੱਠੇ ਕਰਤੇ ਉਹਨਾਂ ਨੇ।
ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕੈਮਰੇ ਲੱਗੇ ਆ, ਕੈਮਰੇ ਚੱਕ ਤੇ DVR ਦੇਖਿਆ ਉਹਨਾਂ ਨੇ ਕਿੱਥੇ ਲੱਗਿਆ ਔਰ DVR ਹੀ ਕੱਢ ਕੇ ਲੈ ਗਏ ਵਿੱਚੋਂ, ਰਿਕਾਰਡਿੰਗ ਸਿਸਟਮ ਵਾਲਾ ਜੀ।
ਡੀਵੀਆਰ ਹੀ ਕੱਟ ਕੇ ਲੈ ਗਏ।
ਟੋਟਲ ਕਿੰਨੇ ਜਿਹੜੇ ਗੱਲੇ ਆ ਉਹ ਭੰਨੇ ਜਾ ਚੁੱਕੇ ਆ?
ਇਹ 4 ਗੱਲੇ ਭੰਨੇ ਚੁੱਕੇ ਆ ਜੀ,
ਤਿੰਨ ਇੱਧਰ ਆ ਜੀ, ਤਿੰਨ ਹੀ ਉੱਧਰ ਆ ਬਾਬਾ ਖੇਤਰਪਾਲ ਜੀ ਦੇ,
ਤਿੰਨ ਉਹਦੇ ਤਿੰਨ ਇੱਧਰ ਤੇ
6 ਗੱਲੇ ਹੋ ਗਏ ਜੀ।
ਦੋ ਸਟੀਲ ਦੇ ਆ ਜੀ।
5-7 ਹਜ਼ਾਰ ਰੁਪਈਆ ਜਿਹੜਾ ਕਿ ਮਤਲਬ ਮਹੀਨੇ ਬਾਅਦ ਅਸੀਂ ਕੱਢਦੇ ਹੈਗੇ ਆ ਜਿਹੜੇ ਬਾਬਾ ਜੀ ਦੇ ਸੇਵਾ ਦਾ।
ਹਾਂਜੀ ਹਾਂਜੀ।
ਉੱਥੇ ਕੁਝ ਸਮਾਨ ਵੀ ਰਹਿ ਗਿਆ ਜਿਹਦਾ ਤੋੜ ਰਹੇ ਸੀ?
ਬਸ ਥੋੜੇ ਸਮਾਂ ਮੌਜੂਦ ਕੋਲੇ ਪਿਆ ਵਾ ਸਮਾਨ।
ਸਮਾਨ ਉਹਨਾਂ ਦੇ ਹਥਿਆਰ ਸੀਗੇ ਜਿਹੜੇ ਭੰਨਿਆ ਗੱਲਾ ਜਿਨ੍ਹਾਂ ਨਾਲ ਜੀ, ਤੇ ਉਹ ਸਮਾਨ ਉਹਨਾਂ ਦੇ ਉੱਥੇ ਪਿਆ ਹੀ ਆ ਜੀ, ਬਾਹਰ ਅਸੀਂ ਚੱਕਿਆ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਵੀ ਦਿਖਾਤਾ ਸੀ ਉਹ ਸਮਾਨ ਸਾਰਾ, ਉਹ ਆ ਕੇ ਸਾਰਾ ਮੌਕਾ ਵੇਖ ਗਏ ਆ।
ਰੋਡ ਵਗੈਰਾ ਜੀ, ਇੱਕ ਤ੍ਰਿਸ਼ੂਲ ਆ ਜੀ।
ਤੇ ਉਹ ਠੀਕ ਪਏ
ਸਰੀਆ ਵਗੈਰਾ ਸਰੀਆ ਵਗੈਰਾ ਉੱਥੇ ਜੀ।
ਉਹ ਤ੍ਰਿਸ਼ੂਲ ਉਹਨਾਂ ਕੋਲ, ਚੋਰਾਂ ਕੋਲ?
ਨਹੀਂ, ਇਹ ਮੰਦਰ ਦਾ ਜੀ।
ਨਾ ਜੀ ਨਾ,
ਉਹ ਕੰਧ ਟੱਪ ਕੇ ਲੈ ਕੇ ਗਏ ਜੀ
ਮੰਦਰ ਦੇ।
ਮੰਦਿਰ ਚੋਂ ਹੀ ਚੱਕਿਆ ਜੀ।
ਇੱਥੋਂ, ਮੰਦਿਰ ਵਿੱਚੋਂ ਕੰਧ ਟੱਪ ਕੇ ਲੈ ਕੇ ਗਏ ਤਰਸੂਲ, ਕਾਲੀ ਮਾਤਾ ਮੰਦਿਰ ਦਾ ਤਰਸੂਲ।
ਮੰਦਰ ਕਾਲੀ ਮਾਤਾ ਦੇ ਮੰਦਰ ਦਾ ਜੀ ਉਹ। ਪਹਿਲਾਂ ਮੰਦਰ 'ਚ ਆ ਕੇ ਤ੍ਰਿਸ਼ੂਲ ਲਿਜਾ ਕੇ ਉਹ ਗੱਲੇ ਦਿਖਾਓ।
ਤੇ ਉਹ
ਉਸੇ ਨਾਲ ਹੀ ਤੋੜਨ ਦੀ ਕੋਸ਼ਿਸ਼।
ਹਾਂਜੀ, ਉਹਨਾਂ
ਉਸੇ ਨਾਲ ਤੋੜਨ ਦੀ।
ਹਾਂ ਜੀ, ਤੇ ਬਾਕੀ ਤੁਹਾਨੂੰ ਆਪਾਂ ਉਹ ਕਾਲੀ ਮਾਤਾ ਵਾਲਾ ਵੀ ਗੱਲਾਂ ਵਿਖਾ ਦਿੰਦੇ ਹਾਂ, ਸ਼ਨੀ ਦੇਵ ਦਾ ਵੀ ਗੱਲਾਂ ਵਿਖਾ ਦਿੰਦੇ ਹਾਂ ਆਪਾਂ।
ਤੋੜਨ ਦੀ ਪਹਿਲਾਂ ਸੁਬਾਹ ਨਲਕੇ ਦਾ।
ਚਲੋ ਉਧਰ।
ਪੁਲਿਸ ਕੀ ਕਹਿੰਦੀ ਹੈ? ਉਹਨੂੰ ਮਿਲ ਕੇ ਆਏ ਹੋ ਤੁਸੀਂ ਜਾਂ ਕੋਈ ਗੱਲਬਾਤ?
ਹਾਂਜੀ, ਗਏ ਸੀ ਜੀ, ਉੱਥੇ ਰਿਪੋਰਟ ਲਿਖਾਈ ਹੋਈ ਆ। ਛਾਣਬੀਨ ਮਾੜੇ ਮੋਟੇ ਕਰ ਗਏ ਕਹਿੰਦੇ ਅਸੀਂ, ਤੇ ਬਾਕੀ ਅਸੀਂ ਬੰਦੇ ਕੋਸ਼ਿਸ਼ ਕਰਦੇ ਹਾਂ ਲੱਭਣ ਦੀ।
ਲੱਗਦਾ ਕਿ ਕਿਸ ਤਰ੍ਹਾਂ ਦੇ ਬੰਦੇ ਮਹੱਲੇ ਦੇ ਆ ਕਿ ਬਾਹਰੋਂ ਲੱਗਦੇ ਆ?
ਦੇਖੋ ਜੀ, ਉਹਨਾਂ ਦਾ ਸਾਨੂੰ ਮਹੱਲੇ ਦੇ ਤਾਂ ਕਹਿ ਨਹੀਂ ਸਕਦੇ ਕਿ ਅਸੀਂ ਇਹ ਹੈ ਤਾਂ ਬਾਹਰਲੇ ਆ, ਜਿਨ੍ਹਾਂ ਪੂਰੇ ਮੁੰਡੇ ਪੜ੍ਹੇ ਲਿਖੇ ਹੀ ਆ, ਜਿਨ੍ਹਾਂ ਨੇ ਕੰਮ ਐਕਸਪਰਟ ਬੰਦੇ ਆ, ਜਿਨ੍ਹਾਂ ਨੇ ਕੀਤੀ ਆ, ਜਿਨ੍ਹਾਂ ਨੂੰ ਪਤਾ ਵੀ ਕੈਮਰੇ ਇੱਥੋਂ ਬੰਦ ਹੁੰਦੇ ਆ ਜਾਂ ਚੀਜ਼ ਵਿੱਚੋਂ ਨਿਕਾਲੀ ਜਾਵੇ ਤੇ ਜਿਹੜੀ ਜਿਹੜੀ ਫੋਟੋ ਨਾ ਆਵੇ।
ਨਹੀਂ, ਮਹੱਲੇ ਦੇ ਨਹੀਂ ਕਹਿ ਸਕਦੇ ਅਸੀਂ ਜੀ, ਇਹ ਐਕਸਪਰਟ ਬੰਦੇ ਆ ਜੀ, ਪੂਰਾ ਭੇਤ ਲੈ ਕੇ ਕੰਮ ਕੀਤਾ ਜੀ ਉਹਨਾਂ ਨੇ, ਇਹ ਬਿਨਾਂ ਭੇਤ ਤੋਂ ਕੰਮ ਨਹੀਂ ਹੁੰਦੇ।
ਘਰੋਂ ਆਪਦੇ ਹਥਿਆਰ ਲੈ ਕੇ ਨੇ ਜਿਹੜੇ ਬਾਬੇ ਵਾਲਮੀਕ ਭਗਵਾਨ ਦੇ ਜਾਂ ਕਾਲੀ ਮਾਤਾ ਦੇ ਮੰਦਿਰ ਦੇ ਜਿਹੜੇ ਹਥਿਆਰ ਪਏ, ਤਰਸੂਲ ਵਗੈਰਾ ਪਈ ਸੀ, ਉਹ ਉਹਨਾਂ ਨੇ ਚੱਕ ਕੇ ਉਹਨਾਂ ਦਾ ਮਤਲਬ ਪੱਟਣ ਦੀ ਕੋਸ਼ਿਸ਼ ਕੀਤੀ।
ਡੀਵੀਆਰ ਵਾਲੇ ਰੂਮ ਨੂੰ ਵੀ ਲੋਕ ਲੱਗਿਆ ਹੋਇਆ ਸੀ, ਲੋਕ ਭੰਨ ਕੇ ਤੇ ਉਸ ਤੋਂ ਬਾਅਦ ਡੀਵੀਆਰ ਕੱਢੀ ਉਹਨਾਂ ਨੇ।
ਇੱਕ ਆਹ ਗੱਲਾ ਜੀ ਕਾਲੀ ਮਾਤਾ ਦਾ ਇੱਥੋਂ ਰੋਡ ਪਾਈ ਹੈ, ਇੱਥੋਂ ਰੋਡ ਪਾ ਕੇ ਇਹਨਾਂ ਨੇ ਚੱਕਿਆ, ਇਹ ਅਸੀਂ ਠੀਕ ਕਰਵਾ ਲਿਆ ਤੇ ਹੁਣ ਵੀ ਆ ਥੋੜਾ ਥੋੜਾ ਆਵੇ ਹਿੱਲ ਰਿਹਾ।
ਆਹ ਪੂਰਾ ਉਹਨਾਂ ਨੇ ਨਿਸ਼ਾਨ ਜਿਹੜੇ ਭੰਨਣ ਦੀ ਕੋਸ਼ਿਸ਼ ਕੀਤੀ ਲੋਹੇ
ਆਹ ਭੰਨਣ ਵਾਲੇ ਨਿਸ਼ਾਨ ਆ ਜੀ ਇਹਨਾਂ ਦੇ। ਔਰ ਇੱਥੇ ਇੱਕ ਮਾਤਾ ਕਾਲੀ ਦੇ ਹੱਥ ਵਿੱਚ ਤ੍ਰਿਸ਼ੂਲ ਸੀਗਾ, ਉਹੀ ਤ੍ਰਿਸ਼ੂਲ ਚੱਕ ਕੇ ਇਹਨਾਂ ਚੋਰਾਂ ਨੇ ਗੱਲੇ ਭੰਨੇ ਆ।
ਇਹ ਕੱਲ੍ਹ ਦੀ ਵਾਰਦਾਤ?
ਇਹ ਕੱਲ
ਇਹ ਪਰਸੋਂ ਦੀ ਗੱਲ ਹੈ ਜੀ, ਪਰਸੋਂ ਦੀ ਗੱਲ ਹੈ ਜੀ।
ਇਹ ਪਰਸੋਂ ਦੀ ਹੈ ਸਰ।
ਇਹ ਤੇ ਉੱਪਰਲਾ ਪਰਸੋਂ
ਇਹ
ਹਾਂਜੀ ਹਾਂਜੀ ਹਾਂਜੀ
ਹਾਂਜੀ
ਪਰਸੋਂ ਦੀ ਗੱਲ ਹੈ ਜੀ, ਬੁੱਧਵਾਰ ਦੀ, ਤੇ ਬਾਬਾ ਖੇਤਰਪਾਲ ਦੀ ਉਹ ਵੀਰਵਾਰ ਦੀ ਗੱਲ ਹੈ ਜੀ।
ਵੀਰਵਾਰ ਰਾਤ ਨੂੰ।
ਹਾਂਜੀ, ਕੱਲ੍ਹ ਦੀ ਗੱਲ।
ਹਾਂਜੀ
ਪੁਲਿਸ ਸਾਰੇ ਦੇਖ ਗਈ ਹੈ ਗੱਲੇ?
ਹਾਂਜੀ ਹਾਂਜੀ,
ਹਾਂਜੀ, ਸਾਰੇ।
ਹਾਂਜੀ।
ਸਾਰੇ ਚੈੱਕ ਕਰ ਗਏ ਜੀ। ਪੁਲਿਸ ਪ੍ਰਸ਼ਾਸਨ ਦੱਸਿਆ ਸੀ ਉਹਨਾਂ ਨੂੰ, ਸਾਰਾ ਕੁਝ ਵੇਖ ਕੇ ਮੌਕਾ ਸਾਰਾ ਉਹ
ਕੱਲ੍ਹ ਵੀ ਆਏ ਸੀ ਤੇ ਅੱਜ ਵੀ ਆਏ ਸੀ।
ਤੇ ਕੁਝ ਪੁਲਿਸ ਨੇ ਸਰ ਸ਼ੱਕ ਦੇ ਆਧਾਰ ਤੇ ਕੋਈ ਬੰਦੇ ਵੀ ਚੱਕੇ ਸੀਗੇ ਤੇ ਜਿਹੜੇ ਉਹਨਾਂ ਦੇ ਸ਼ੱਕ ਦੇ ਹੋਣ ਤੇ ਨਾ ਕਾਰਨ ਉਹਨਾਂ ਨੂੰ ਛੱਡ ਦਿੱਤਾ ਗਿਆ ਜੀ। ਤੇ ਜਿਹੜਾ ਇਹ ਚੋਰੀ ਨੂੰ ਅੰਜਾਮ ਦਿੱਤਾ ਸਰ, ਇਹ ਨਸ਼ੇ ਵਾਲੇ ਤਾਂ ਨਹੀਂ ਗੇ ਬੰਦੇ, ਕੋਈ ਚੰਗੇ ਕੋਈ ਐਕਸਪਰਟ ਬੰਦੇ ਜਿਨ੍ਹਾਂ ਨੇ DDR ਵੀ ਸਰ ਚੱਕ ਲਿਆ ਜੀ, ਪੱਟ ਕੇ ਤੇ ਆਪਦੇ ਨਾਲ ਹੀ ਲੈ ਗਏ ਵੀ ਸਾਡਾ ਕੋਈ ਰਿਕਾਰਡ ਜਾਂ ਬਾਇਓ ਡਾਟਾ ਇੱਥੇ ਰਹਿ ਨਾ ਜਾਵੇ।
ਇਹ ਕੋਈ ਐਕਸਪਰਟ ਬੰਦੇ ਆ।
ਉਹਨਾਂ ਨੂੰ ਸਾਰਾ ਪਤਾ ਹੈ ਜੀ, ਸਾਰੇ ਇੱਥੋਂ ਵੀ ਭੇਤ ਪੂਰਾ ਹੈ ਵੀ ਮੰਦਿਰ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਪਿਆ ਹੈ।
ਡੀਵੀਆਰ ਦਾ ਵੀ ਉਹਨਾਂ ਨੂੰ ਪਤਾ ਸੀ ਡੀਵੀਆਰ ਕਿੱਥੇ ਲੱਗਿਆ, ਲੋਕ ਕਿੱਥੇ ਲੱਗਿਆ।
ਜੀ ਇੱਕ ਆਹ ਸਾਡੇ ਸ਼ਨੀਦੇਵ ਦਾ ਜੀ ਆ ਛੇਵਾਂ ਗੱਲਾ ਜੀ ਇੱਥੋਂ ਪੱਟਿਆ ਹੋਇਆ, ਇਹ ਅਸੀਂ ਲਾਹ ਕੇ ਤੇ ਠੀਕ ਕਰਾਉਣਾ ਦਿੱਤਾ ਹੋਇਆ ਜੀ।
ਇੰਨਾ ਖਰਾਬ ਸੀ ਇਹ?
ਹਾਂਜੀ, ਇਹ ਸਾਰਾ ਹੀ ਇੱਥੋਂ
ਹਾਂਜੀ, ਜਮਾਂ ਹੀ ਪੜਤਾ ਸੀ ਜੀ,
ਪਹਿਲਾਂ ਤੋੜਿਆ ਹੋਇਆ ਸੀ।
ਪਾੜਤਾ ਸੀਗਾ ਜੀ ਗੱਲਾ, ਚਾਦਰੀ ਚੱਕਤੀ ਸੀ ਸਰ ਤੇ ਜਮਾਂ ਹੀ ਖਿਲਾਰਤਾ ਸੀ।
ਗੱਲਾ ਪਾੜਤਾ ਸੀ, ਜਮਾਂ ਹੀ ਗੱਲਾ ਪਾੜਤਾ ਸੀ ਇਹ ਵੀ।
ਤੇ ਅਸੀਂ ਇਹ ਕੱਲ੍ਹ ਇਹ ਵੀ ਠੀਕ ਕਰਾਉਣਾ ਦਿੱਤਾ ਹੋਇਆ।
ਤੇ ਹੁਣ ਨਵਾਂ ਬਣੂਗਾ ਜੀ, ਚਾਦਰ ਚੂਦਰ ਸਾਰਾ ਕੁਝ ਸਰ ਦੇਤਾ ਜੀ। ਇਹ ਚੋਰੀ ਦੇ ਅੰਜਾਮ ਇਹ ਬਾਬਾ ਸ਼ਨੀਦੇਵ ਜੀ ਆ ਜੀ।
ਹੁਣ ਤੱਕ ਸਾਡੇ 6 ਗੱਲੇ ਚੋਰੀ ਹੋ ਚੁੱਕੇ ਆ ਜੀ,
ਲਗਾਤਾਰ 2 ਦਿਨਾਂ ਤੋਂ ਚੋਰੀ ਹੋ ਰਹੀ।
2 ਦਿਨਾਂ ਤੋਂ ਲਗਾਤਾਰ ਜੀ।
ਹਾਂਜੀ, 2 ਦਿਨਾਂ ਤੋਂ ਲਗਾਤਾਰ
ਲਗਾਤਾਰ ਹੋ ਰਹੀ ਹੈ।
ਕੁਛ ਅੰਦਾਜ਼ਾ ਕਿੰਨੇ ਕੁ ਜਾਣੇ ਆਉਂਦੇ ਆ?
ਅੰਦਾਜ਼ਾ ਕੁਝ ਕਹਿ ਨਹੀਂ ਸਕਦੇ ਜੀ, ਕੋਈ ਟੀਮ ਹੀ ਹੋ ਸਕਦੀ ਆ, ਕਿਉਂਕਿ ਇੱਕ ਅੱਧੇ ਬੰਦੇ ਦਾ ਕੰਮ ਹੀ ਨਹੀਂ ਹੈਗਾ ਇਹ।
ਦੋ ਤਿੰਨ ਬੰਦਿਆਂ ਦੀ ਟੀਮ ਘੱਟੋ ਘੱਟ ਹੈਗੀ ਹੈ ਜੀ।
ਦੋ ਤਿੰਨ ਤਾਂ ਹੈਗੇ ਆ ਜੀ।
ਬਾਕੀ ਸਾਡਾ ਸੇਵਾਦਾਰ ਵੀ ਇੱਥੇ ਹੁੰਦਾ ਰਾਤ ਨੂੰ, ਹੁਣ ਬੰਦਾ ਸਾਰੀ ਰਾਤ ਜਾਗ ਨਹੀਂ ਸਕਦਾ, ਸੌਣਾ ਤਾਂ ਹੈਗਾ ਹੀ ਹੈ ਜੀ। ਉਹਦਾ ਵੀ ਚਲੋ ਵਿੱਚ ਹੈਗਾ, ਉਹਨੂੰ ਨਹੀਂ ਪਤਾ ਲੱਗਿਆ, ਰਾਤ ਨੂੰ ਸੁੱਤਾ ਪਿਆ ਹੋਣਾ। ਬਾਕੀ ਉਹਨਾਂ ਕੋਲ ਹਥਿਆਰ ਹੈ, ਉਹਨੂੰ ਵੀ ਡਰ ਹੈ ਕਿ ਕਿਤੇ ਮੇਰੇ ਨਾ ਮਾਰ ਜਾਣ। ਇਸ ਕਰਕੇ ਸੇਵਾਦਾਰ ਤੇ ਅਸੀਂ ਕੋਈ ਸ਼ੱਕ ਨਹੀਂ ਕਰ ਸਕਦੇ, ਇਹ ਬੰਦੇ ਬਾਹਰ ਦੇ ਆ ਜੀ।